Thank you ਭਾਜੀ, ਤੁਹਾਡਾ ਲੱਕੀ ਭਾਈ ਬਹੁਤ ਮਿਹਰਬਾਨੀ ਤੇ ਗੋਲਡੀ ਭਾਈ ਦਾ ਵੀ, ਜਿਨ੍ਹਾਂ ਦਾ ਇੰਨੀ ਮਿਹਨਤ ਕਰਕੇ ਸਾਰੇ ਵਰਲਡ 'ਚ ਬੈਠੇ ਦਰਸ਼ਕਾਂ ਨੂੰ ਘਰ ਬੈਠੇ ਨੂੰ ਮੈਚ ਦਿਖਾਉਂਦੇ ਆ ਜੀ, ਤੇ ਤੁਹਾਡੀ ਵੀ ਬਹੁਤ ਮਿਹਨਤ ਨੂੰ ਸਲਾਮ ਆ ਜੀ। Thank you ਤੁਹਾਡਾ ਭਾਜੀ। ਹਾਂਜੀ, thank you ਭਾਜੀ। ਪਹਿਲਾਂ ਭਾਈ ਮੈਂ ਸਾਰਾ ਜਿੰਨੇ ਵੀ ਵਰਲਡ 'ਚ ਕਬੱਡੀ ਪਲੇਅਰ ਜਾਂ ਜਿੰਨੇ ਵੀ ਦਰਸ਼ਕ ਜਾਂ ਆਪਣੇ ਰੱਬ ਦੇ ਲੋਕ ਕਰੇ ਭਾਈ, ਬਹੁਤ ਦਰ- ਖੁਸ਼ੀ ਮਨਾਈ। ਮੈਨੂੰ ਬਹੁਤ ਫੋਨ, ਬਹੁਤ ਮੈਸੇਜ ਭਾਈ, ਮੈਨੂੰ ਖੁਦ ਵੀ ਹੋਇਆ ਸਾਰੇ ਵਰਲਡ 'ਚ ਤਾਂ ਖੁਸ਼ੀ ਹੋਈ ਹੈ। ਜਿਹੜੇ ਸਪਾਂਸਰ, ਚਲੋ ਕਬੱਡੀ ਦਾ ਕਈ ਵਾਰੀ ਹੁੰਦਾ ਗੁੱਸਾ ਗਿਲਾ, ਉਹ ਉਹਨਾਂ ਮੈਨੂੰ ਫੋਨ ਕੀਤੇ ਜੀ। ਮੈਂ ਸਾਰਿਆਂ ਦਿਲੋਂ ਧੰਨਵਾਦ ਕਰਦਾ ਜੀ, ਬਹੁਤ ਅਸੀਸਾਂ ਦਿੱਤੀਆਂ, ਬਹੁਤ ਪਿਆਰ ਮਿਲਿਆ ਜੀ। ਤੇ ਜਿੱਦਾਂ ਪਾਕਿਸਤਾਨ ਤੋਂ ਮੈਸੇਜ ਆਏ ਸਾਰੇ, ਹਾਂ ਵੀ ਇੱਕ ਕਿਸੇ ਨੇ ਕਿਹਾ ਵੀ ਇੱਕ ਸੱਜੀ ਕੰਨੀ ਲਾਊਗਾ, ਖੱਬੀ ਕੰਨੀ, ਇੱਕ ਜਾਫੀ ਕ੍ਰਿਕਟਰ, ਬਹੁਤ ਦੁਆਵਾਂ ਦਿੱਤੀਆਂ। ਮੈਂ ਚਲੋ ਉਹਨਾਂ ਦਾ ਧੰਨਵਾਦ ਕਰਦਾ ਜੋ ਵਾਹਿਗੁਰੂ ਬਹੁਤ ਮੇਰਾ, ਜਿੱਦਾਂ ਮੈਂ ਬਹੁਤ ਸ਼ੁਕਰਾਨਾ ਕਰਦਾ ਪਰਮਾਤਮਾ। ਮੈਂ ਇਹ ਕਹਿੰਦਾ ਵੀ ਵਾਹਿਗੁਰੂ ਹਰ ਘਰ ਹਰ ਇਦਾਂ ਖੁਸ਼ੀ ਦੇਵੇ ਜਿੱਦਾਂ ਮੈਨੂੰ ਦਿੱਤੀ ਆ। ਤੇ ਬਾਕੀ ਕਬੱਡੀ ਕਰਕੇ ਭਾਈ ਹੋਇਆ ਜਿਹੜਾ ਇੰਨਾ ਹੋਇਆ ਕਬੱਡੀ ਕਰਕੇ।
ਬਿਲਕੁਲ ਸਹੀ।
ਮੈਂ ਮੇਰੀ ਹੁਣ ਤੋਂ ਇੱਛਾ ਆ, ਚਲੋ ਸਟਾਰ ਸੁਪਰਸਟਾਰ ਬਣਨਾ ਵੱਖਰੀ ਗੱਲ ਆ, ਪਰ ਮੈਂ ਆਪਣੇ ਪੁੱਤਾਂ ਨੂੰ ਕਬੱਡੀ ਗਰਾਊਂਡ 'ਚ ਉਤਾਰੂੰਗਾ ਜੀ ਤੇ ਉਹਨਾਂ ਦੀ ਮਿਹਨਤ ਕਰਾਊਂਗਾ।
ਵਾਹ ਜੀ ਵਾਹ।
ਚਲੋ ਸਟਾਰ ਇਹ ਭਾਈ ਤੁਹਾਡੀ ਕਿਸਮਤ ਆ, ਪਰ ਮੈਨੂੰ ਇੰਨਾ ਪਿਆਰ ਮਿਲਿਆ, ਮੈਨੂੰ ਇੰਨਾ ਹੋਇਆ ਵੀ ਯਾਰ ਕਬੱਡੀ ਕਰਕੇ ਆਏ ਭਾਜੀ, ਵੀ ਮੈਂ ਆਉਣ ਵਾਲੇ ਟਾਈਮ 'ਚ ਆਪਣੇ ਪੁੱਤਾਂ ਨੂੰ ਗਰਾਊਂਡ 'ਚ ਵੀ ਉਤਾਰਨਾ, ਕਬੱਡੀ ਖਿਡਾਉਣੀ ਆ।
ਆ ਬਿਲਕੁਲ ਸਹੀ ਗੱਲ ਹੈ ਜੀ।
ਚਲੋ ਮਿਹਨਤ ਕਰਨਗੇ ਤੇ ਇਹ ਦਿਲੋਂ ਆ। ਤੇ ਬਾਕੀ ਭਾਈ ਚਲੋ ਬਹੁਤ ਖੁਸ਼ੀ ਹੁੰਦੀ ਭਾਈ ਅੱਜ ਕੱਪ ਜਿੱਤੇ ਆ।
ਜੀ ਬਿਲਕੁਲ।
ਤੇ ਇਹ ਭਾਈ ਬੈਸਟ ਕੱਲਾ ਨਹੀਂ, ਟੀਮ ਵਰਕ ਹੁੰਦਾ।
ਬਿਲਕੁਲ ਸਹੀ ਗੱਲ।
ਹੁਣ ਨਾਲ ਚਾਰ ਜਾਫੀ ਸੁਪਰ ਖੁਸ਼ੀ, ਪਾਲਾ, ਅਰਸ਼ ਯਾਦ, ਹੁਣ ਪਾਲੇ ਵੀ ਚਾਰ ਜਾਫੀ, ਚਲੋ ਉੱਥੇ ਲੱਕ ਦੀ ਪ੍ਰੋਬਲਮ ਪੈ ਗਈ ਥੋੜੀ। ਟੀਮ ਵਰਕ ਹੁੰਦਾ ਭਾਈ।
ਬਿਲਕੁਲ।
ਐਦਾਂ ਨਹੀਂ ਹੋਇਆ ਵੀ ਆਪੋ ਤਾਂ ਮੈਂ ਮੈਂ ਇਦਾਂ। ਤੇ ਬਾਕੀ ਭਾਜੀ ਮਿਹਨਤ ਆ, ਮਿਹਨਤ ਕਰੋ ਤੇ ਤੁਹਾਨੂੰ ਪਰਮਾਤਮਾ ਫਲ ਦਿੰਦਾ ਆ, ਤੇ ਸੱਚੇ ਦਿਲੋਂ ਕਰੋ। ਕਬੱਡੀ 'ਚ ਮੈਂ ਇਹੀ ਕਹਿੰਦਾ ਭਾਜੀ, ਮੇਰੀ ਵੀ ਬਾਂਹ ਫੜੀ ਸੀਗੀ ਤੇ ਮੈਨੂੰ ਹੁੰਦਾ ਭਾਜੀ ਸਾਡੀ ਸ਼ਾਹਕੋਟ ਟੀਮ ਆ ਜਿੰਨੇ ਆ ਵੀ ਵਧੀਆ ਕਰਨਾ। ਬਹੁਤ ਲੋਕੀ ਫੇਸਬੁੱਕ ਤੇ ਜਾਂ ਬਹੁਤ ਉਹ ਗੱਲਾਂ ਕਰਦੇ ਆ, ਬੋਲਦੇ ਆ। ਮੈਨੂੰ ਭਾਜੀ ਹਾਂ ਹੁੰਦਾ ਤੁਸੀਂ ਆਪਣੀ ਨਿਗਾਹ ਸਹੀ ਰਹੋ।
ਬਿਲਕੁਲ ਸਹੀ ਗੱਲ ਹੈ।
ਤੁਹਾਡੇ ਸਾਨੂੰ ਮੇਰਾ ਸਪਾਂਸਰ ਆ ਜੀ ਚਾਲੀ ਪੰਜਾਹ ਲੱਖ ਰੁਪਏ ਮੈਂ ਇਕੱਠਾ ਕਰਦਾ, ਮੈਂ ਉਹਨਾਂ ਨਿਗਾਹ ਸਹੀ ਰਵਾਂ, ਪਲੇਅਰ ਖੇਡਦੇ ਆ ਉਹਨਾਂ 'ਚ ਹਾਂ ਸਹੀ ਰਵਾਂ।
ਜੀ ਬਿਲਕੁਲ।
ਜਦੋਂ ਤੁਹਾਡਾ ਦਿਲ ਸਾਫ਼, ਨੀਤ ਸਾਫ਼ ਆ ਜੀ, ਤੁਹਾਡਾ ਪਰਿਵਾਰ ਸਾਥ ਦਿੰਦਾ।
ਬਿਲਕੁਲ ਸਹੀ ਗੱਲ।
ਜਦੋਂ ਤੁਹਾਨੂੰ ਨਾ ਮੂਹਰੇ ਕੁਛ ਨਹੀਂ ਦਿੰਦਾ, ਤੁਹਾਡਾ ਫਿਰ ਉਹ ਸਾਥ ਦਿੰਦਾ ਆ। ਮੈਨੂੰ ਇਦਾਂ ਹੁੰਦੀ ਆ ਹਾਂ ਵੀ ਠੀਕ ਆ, ਸਾਰੇ ਪਲੇਅਰ ਨਾਲ ਖੇਡਦੇ ਆ। ਮੈਨੂੰ ਹੁੰਦਾ ਵੀ ਕਦੀ ਬਾਈ ਇਹਨਾਂ ਮੈਨੂੰ ਪੁੱਛਿਆ ਨਹੀਂ ਨਾ ਟੀਮ ਦਾ ਕੌਣ ਪੈਸੇ ਕਿੱਦਾਂ ਕਿੱਦਾਂ ਕਦੋਂ ਬਾਈ, ਇੱਕ ਇਤਬਾਰ 'ਚ ਪਤਾ ਲੱਗ ਜਾਂਦਾ ਆਪਾਂ ਕੀ ਕਰਦੇ ਆ।
ਬਿਲਕੁਲ ਸਹੀ।
ਕੋਈ ਨਿਆਣਾ ਹੈ ਨਹੀਂ ਸਰ, ਸੁਪਰਸਟਾਰ ਪਲੇਅਰ ਆ। ਤੇ ਇਹੀ ਆ ਭਾਜੀ, ਮਿਹਨਤ ਕਰੋ ਤੇ ਜਦੋਂ ਮਿਹਨਤ ਕਰਦੇ ਆ ਭਾਜੀ ਤੁਹਾਨੂੰ ਵਾਹਿਗੁਰੂ ਫਲ ਦਿੰਦਾ ਆ। ਕਿਸੇ ਦਾ ਮਾੜਾ ਨਾ ਕਰੋ, ਸੋਚੋ ਨਾ ਭਾਜੀ ਵੀ ਕਬੱਡੀ ਦਿਲ ਨਾਲ ਖੇਡੋ। ਤੁਹਾਨੂੰ ਕਬੱਡੀ ਜੇ ਕਿਸੇ ਕਬੱਡੀ ਜਾਂ ਕੋਈ ਵੀ ਆ ਜਿਹਨੂੰ ਨਾਂ ਦਿੱਤਾ ਆ, ਉਹਨਾਂ ਧੋਖਾ ਨਾ ਕਰੋ ਭਾਜੀ। ਜੀ ਭਾਜੀ ਜਿਹੜੇ ਦੇ ਨਾਲ ਪਲੇਅਰ ਖੇਡਦੇ ਭਾਜੀ, ਉਹਨੂੰ ਪਤਾ ਨਾ ਪੂਰੀ ਰਿਸਪੈਕਟ ਕਰਦੇ ਆ। ਬਾਕੀ ਥੋੜਾ ਭਾਜੀ ਹੁਣ ਮੈਂ ਖੇਡ, ਤੁਸੀਂ ਸੁਪਰਸਟਾਰ ਸੀਗੇ, ਮੈਂ ਖੇਡਣ ਲੱਗਾ ਸੀਗਾ, ਜਦੋਂ ਸੀਨੀਅਰ ਪਲੇਅਰ ਬੈਠਾ ਹੁੰਦਾ ਸੀ, ਸਾਡੀ ਇੰਨੀ ਹੁੰਦੀ ਸੀ ਤੁਸੀਂ ਗੱਲ ਕਰੀਏ, ਬੋਲੀਏ, ਜਿੰਨਾ ਕੁ ਬੁਲਾਇਆ ਓਨਾ ਕੁ ਜਵਾਬ ਦੇਣਾ ਹੌਲੀ ਹੌਲੀ ਆਵਾਜ਼ 'ਚ। ਹੁਣ ਭਾਈ ਥੋੜਾ ਜਿਹਾ ਜਿੱਦਾਂ ਕਹ ਲਓ ਕਬੱਡੀ ਇੱਕਦਮ ਹਾਂ, ਇੱਕ ਹੁਣ ਘਰੇ ਬੈਠੇ ਵੀ ਲੱਗ ਜਾਂਦੇ ਭਾਜੀ।
ਚੇਂਜ ਆ ਥੋੜੀ। ਜੀ ਬਿਲਕੁਲ ਸਹੀ ਗੱਲ ਹੈ।
ਮੈਂ ਦੋ ਹਜ਼ਾਰ ਦੋ ਚ ਦਿੱਲੀ ਅਹ ਦਿੱਲੀ ਦੇ ਇੱਕ ਮਹੀਨੇ ਚ ਵੀਹ ਗੇੜੇ ਮਾਰੇ।
ਜੀ ਬਿਲਕੁਲ।
ਸ਼ਾਮ ਨੂੰ ਘਰੇ ਆਉਣਾ, ਰਾਤ ਨੂੰ ਫੇਰ ਫੋਨ ਆ ਜਾਣਾ, ਬੱਸੇ ਬਹਿ ਕੇ ਫੇਰ ਦਿੱਲੀ ਜਾਣਾ, ਤੇ ਤਾਂ ਵੀ ਵੀਜ਼ਾ ਨਹੀਂ ਲੱਗਾ, ਤਾਂ ਵੀ ਬਹੁਤ ਧੱਕੇ ਖਾਧੇ ਭਾਜੀ।
ਜੀ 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 ਬਿਲਕੁਲ, ਬਹੁਤ ਧੱਕੇ ਖਾਦੇ।
ਜਿੰਨੇ ਕੁ ਪੈਸੇ ਕਮਾਏ ਸੀ ਸੀਜ਼ਨ ਕਬੱਡੀ ਖੇਡੀ, ਉਹਨੇ ਕੁ ਖਰਚਾ ਆ ਗਿਆ।
ਜੀ ਬਿਲਕੁਲ
ਤੇ ਥੋੜ੍ਹਾ ਹੁਣ ਛੇਤੀ ਸ਼ੋਹਰਤ ਮਿਲ ਜਾਂਦੀ ਆ, ਛੇਤੀ ਥੋੜ੍ਹਾ ਜਿਹਾ ਹੋ ਜਾਂਦਾ, ਥੋੜ੍ਹਾ ਉਹ ਵੀ ਹੋ ਜਾਂਦਾ। ਜਦੋਂ ਮੈਂ ਕਹਿੰਦਾ ਜਿਹੜੇ ਪਲੇਅਰ ਨਾ ਮਾੜਾ ਟਾਈਮ ਦੇਖਿਆ, ਸਟਰਗਲ ਨਹੀਂ ਕੀਤੀ, ਉਹ ਕਾਮਯਾਬ ਨਹੀਂ ਹੁੰਦਾ ਭਾਜੀ।
ਬਿਲਕੁਲ, ਤੁਹਾਡੀ ਸਹੀ ਗੱਲ
ਜਿੱਦਾਂ ਕਈ ਹੁੰਦੇ ਬਹੁਤ ਮਿਹਨਤ ਕਰਦੇ ਪਲੇਅਰ ਇੱਥੇ, ਮਿਹਨਤ ਤੁਸੀਂ ਮਿਹਨਤ ਰੱਖੋ, ਤੁਹਾਡੇ ਕੋਲ ਜੱਫਾ ਨਹੀਂ ਪੈਂਦਾ, ਤੁਸੀਂ ਅਪਸੈਟ ਹੋ ਜਾਂਦੇ ਆ ਸਿਆੜ, ਯਾਰ ਮੈਂ ਮਿਹਨਤ ਕਰਦਾ, ਮੈਂ ਫੇਰ ਨਹੀਂ ਉੱਪਰ ਆ ਰਿਹਾ। ਦਿਲ ਨਾ ਛੱਡੋ ਭਾਜੀ, ਠੀਕ ਆ, ਮਿਹਨਤ ਕਰੋ ਤੇ ਤੁਸੀਂ ਉੱਪਰ ਜਾਣਾ ਆ। ਹਾਂ, ਜਿਹਨੇ ਮਾੜਾ ਟਾਈਮ ਦੇਖਿਆ, ਮਾੜੇ ਦਿਨ ਦੇਖੇ ਆ, ਜਿਹਨੇ ਜਿੱਦਾਂ ਹਾਂ ਵੀ ਦੁੱਖ ਝੱਲਿਆ, ਉਹ ਉਹੀ ਕਾਮਯਾਬ ਹੋਊਗਾ।
ਰਿਜ਼ਲਟ ਆਪੇ ਮਿਲਦਾ। ਕਿਆ ਬਾਤ ਹੈ
ਹਾਂਜੀ, ਇਹ ਬਸ ਵੀ ਮੈਂ ਜਿੱਦਾਂ ਉਸ ਪਰਮਾਤਮਾ ਤੇ ਇਹ ਵੀ ਰੱਬ ਵਰਗੇ ਦਰਸ਼ਕ, ਇਹਨਾਂ ਵੀ ਰੱਬ ਵਸਦਾ। ਇਹਦੇ ਆਪਾਂ ਅਰਦਾਸ ਕਰੀਏ, ਉਹ ਇਹ ਨਾ ਕੋਈ ਅਰਦਾਸ ਕਰਦਾ ਆਪਣੇ ਲਈ, ਰੱਬ ਉਹ ਨੇੜੇ ਸੁਣਦਾ।
ਕਿਆ ਬਾਤ
ਤੇ ਮੈਂ ਬਾਈ ਇਹਨਾਂ ਦਾ ਕਹ ਲਓ ਵੀ ਦਿਲਾਂ ਤੇ ਸਕਦਾ ਭਾਜੀ ਵੀ ਆਪਾਂ ਹੁਣ ਵੀ ਮੈਂ ਹੁੰਦਾ ਕੋਈ ਵਿਹਲੇ ਟਾਈਮ ਸੋਸ਼ਲ ਮੀਡੀਆ 'ਤੇ ਆਪਾਂ ਗੱਲਾਂ ਬਾਤਾਂ ਕਰੀਦੀਆਂ, ਜਵਾਬ ਦਈਦਾ, ਫਿਰ ਮੈਸੇਜ ਕਰੀਦਾ ਵੀ ਕਬੱਡੀ 'ਚ ਆਪਾਂ ਜਿੱਥੇ ਖੜੇ ਆ, ਜਿਹੜਾ ਮਰਜ਼ੀ ਆਪਾਂ ਨੂੰ ਆਵਾਜ਼ ਮਾਰ ਸਕਦਾ। ਆਪਾਂ ਕਬੱਡੀ ਲਈ ਹਰ ਥਾਂ ਕੋਈ ਪਲੇਅਰ ਆ, ਕੁਛ ਵੀ ਆ, ਆਪਾਂ ਸਹੀ ਸਲਾਹ, ਹਾਂ ਵੀ ਤੁਸੀਂ ਇੱਦਾਂ ਕਰੋ। ਵੀ ਇਹ ਆ ਵੀ ਮੈਂ ਬਈ ਇਹਨਾਂ ਦਿਲਾਂ ਦੇ ਸਕਦਾ, ਬਹੁਤ ਪਿਆਰ ਦਿੰਦੇ ਭਾਜੀ, ਬਹੁਤ ਜਿੱਦਾਂ ਕਹ ਲਓ ਵੀ ਦੁਆਵਾਂ ਕਰਦੇ ਆ ਤੇ ਬਹੁਤ ਖੁਸ਼ੀ ਹੁੰਦੀ ਆ। ਤੇ ਥੋੜ੍ਹਾ ਜਿਹਾ ਇਹ ਨਹੀਂ ਮੈਂ ਸਹੀ ਆ, ਮੈਂ ਸਹੀ ਕਰਦਾ ਭਾਜੀ, ਹੁੰਦੀਆਂ ਗਲਤੀਆਂ ਹੋ ਜਾਂਦੀਆਂ।
ਜੀ, ਬਿਲਕੁਲ
ਤੇ ਹੁਣ ਗਰਾਊਂਡ ਆ, ਪਲੇਅਰ ਆ ਕਬੱਡੀ ਭਾਜੀ ਅੱਜ ਖੇਡੇ ਜਾਣਾ ਵੀ ਇਹ ਆ ਵੀ ਜੇ ਸੋਸ਼ਲ ਮੀਡੀਆ ਆ ਵੀ ਅਸੀਂ ਗਰਾਊਂਡ ਆ ਕਬੱਡੀ, ਉਹ ਅਸੀਂ ਪਲੇਅਰ ਆ ਭਾਜੀ, ਉਹਨੂੰ ਗਰਾਊਂਡ 'ਚ ਸਾਡਾ ਆ, ਬਾਹਰ ਅਸੀਂ ਬੁਲਾਉਂਦੇ ਇੱਕ ਦੂਜੇ ਨੂੰ ਸਾਰਾ ਹੁੰਦਾ ਆ, ਚਾਹੇ ਜੋ ਮਰਜ਼ੀ ਯਾਰ। ਹੁਣ ਮੈਂ ਕੋਈ ਜੱਫਾ ਲਾਇਆ, ਮੈਂ ਥਾਪੀ ਮਾਰਦਾ, ਅਸੀਂ ਐਂਟਰਟੇਨਮੈਂਟ ਕਰਦੇ ਆ।
ਉਹ ਐਂਟਰਟੇਨਮੈਂਟ ਆ, ਬਿਲਕੁਲ ਜੀ, ਉਹ ਤੁਹਾਡਾ ਐਕਸ਼ਨ ਐਕਸ਼ਨ ਆ
ਹੁਣ ਦੱਸ ਕੇ ਭਾਈ ਟਾਈਮ ਯਾਰ, ਟਾਈਮ ਹਾਂ ਕੱਢ ਕੇ ਆਏ ਆ, ਹੁਣ ਅਸੀਂ ਆ ਭਾਈ ਆਏ, ਸਾਨੂੰ ਪੈਸੇ ਮਿਲ ਜਾਣੇ, ਅਸੀਂ ਲੈ ਜਾਣੇ, ਠੀਕ ਆ, ਦਰਸ਼ਕਾਂ ਨੂੰ ਕੀ ਮਿਲਣਾ ਜੀ।
ਬਿਲਕੁਲ
ਜੇ ਆਪਾਂ ਐਂਟਰਟੇਨਮੈਂਟ ਕਰਾਂਗੇ ਤਾਂ ਦਰਸ਼ਕਾਂ ਤਾੜੀਆਂ ਮਾਰਨੀਆਂ, ਤੇ ਜੇ ਆਪਾਂ ਇਦਾਂ ਹੀ ਜਾਂ ਕਹ ਲਓ ਵੀ ਦਰਸ਼ਕਾਂ ਖੁਸ਼ ਨਹੀਂ ਕੀਤਾ, ਫਿਰ ਉਹ ਗਾਂਹ ਆਉਣਾ ਨਹੀਂ ਭਾਜੀ।
ਬਿਲਕੁਲ ਸਹੀ ਗੱਲ ਆ, ਬਿਲਕੁਲ ਐਗਜ਼ੈਕਟਲੀ, ਉਹ ਵੀ ਬਣਦਾ ਜੀ, ਐਕਸ਼ਨ ਜ਼ਰੂਰੀ ਹੈ
ਕਿਉਂਕਿ ਕੋਈ ਵੀ ਗੇਮ ਭਾਈ, ਹਾਂ ਜੇ ਜੇ ਇਸ ਦਰਸ਼ਕ ਆਉਂਦੇ ਜਾਂ ਰਸ਼ ਪੈਂਦਾ, ਫੇਰ ਕਬੱਡੀ ਉੱਪਰ ਜਾਂਦੀ ਭਾਜੀ।
ਜੀ, ਬਿਲਕੁਲ ਸਹੀ ਗੱਲ,
ਤੇ ਜੇ ਆਪਾਂ ਉਹਦੀ ਬੋਰਿੰਗ ਜੀ ਖੇਡ ਕੇ, ਹਾਂ ਹੱਸ ਖੇਡ ਕੇ ਪਿਆਰ ਨਾਲ, ਤੇ ਉਹ ਫਿਰ ਲੋਕਾਂ ਨੂੰ ਨਜ਼ਾਰਾ ਨਹੀਂ ਆਉਂਦਾ। ਇੱਕ ਕਬੱਡੀ ਵੀ ਐਂਟਰਟੇਨਮੈਂਟ ਆ।
ਇੱਕ ਐਗਜ਼ੈਕਟ ਬਿਲਕੁਲ
ਹਾਂ, ਮੈਂ ਤਾਂ ਕਹਿੰਦਾ ਹੋਰਾਂ ਨੂੰ ਜਿਹੜੇ ਨਹੀਂ ਕਰਦੇ ਐਕਸ਼ਨ ਮਾਰੋ, ਥਾਪੀ ਮਾਰੋ, ਕਰੋ ਆਪਣਾ ਵੀ ਤੁਸੀਂ ਇੱਕ ਹਾਂ ਇੱਕ ਹੋਰ ਗੱਲ ਜਿਹੜਾ ਕਰੂ ਭਾਈ ਉਹ ਪਲੇ ਹਾਈਲਾਈਟ ਜ਼ਿਆਦਾ ਹੁੰਦਾ ਭਾਈ।
ਜੀ, ਬਿਲਕੁਲ ਸਹੀ ਗੱਲ ਹੈ, ਇੰਜੋਏ ਕਰੋ। ਬਿਲਕੁਲ ਜੀ, ਬਿਲਕੁਲ ਹਾਈਲਾਈਟ ਹੁੰਦਾ, ਇਹ 'ਚ ਕੋਈ ਸ਼ੱਕ ਨਹੀਂ
ਹਾਂ, ਤੇ ਆਪਣਾ ਪਰ ਇਹ ਆ ਵੀ ਗਰਾਊਂਡ 'ਚ ਉਹਨੂੰ ਗਰਾਊਂਡ 'ਚ ਰਹਿਣ ਦਿਓ।
ਜੀ, ਬਿਲਕੁਲ
ਹਾਂ ਕਰ ਠੀਕ ਆ ਬਾਈ, ਨੰਬਰ ਲੈ ਕੇ ਜਾ, ਥਾਪੀ ਜੋ ਮਰਜ਼ੀ ਕਰੋ। ਇੱਕ ਆ ਵੀ ਇਹ ਆ ਚਲੋ ਫੈਨ ਹੁੰਦੇ ਆ ਬਈ ਆਪਾਂ ਨੂੰ, ਆਪਾਂ ਫੈਨਾਂ ਨਾਲ ਹੀ ਆ ਨਾ, ਉਹ ਫਿਰ ਆਪਸ ਵਿੱਚ ਜਿੱਤਦੇ ਆ, ਠੀਕ ਨਹੀਂ?
ਹਾਂ ਬਿਲਕੁਲ
ਪਲੇਅਰ ਬੋਲਦੇ ਆ, ਉਹ ਲੜੀ ਜਾਂਦੇ ਆ ਆਪਸ ਵਿੱਚ, ਉਹ ਪੋਰਟ ਉਹ ਐਂ ਹੋ ਗਿਆ, ਜੋ ਹੋ ਗਿਆ, ਤੂੰ ਮੈਨੂੰ ਫੋਨ ਕਰ, ਆਪਾਂ ਮਿਲਦੇ ਦੇਖਦੇ ਆ।
ਯਾ ਬਿਲਕੁਲ
ਉਹ ਵਧੀਆ ਗੱਲ ਨਹੀਂ ਭਾਜੀ ਵੀ ਤੁਸੀਂ ਪਲੇਅਰ ਨੂੰ ਪਿਆਰ ਕਰਦੇ ਆ ਕਬੱਡੀ ਕਰਕੇ, ਉਹ ਕਬੱਡੀ ਤੱਕ ਰਹਿਣ ਦਿਓ ਬਸ।
ਬਿਲਕੁਲ ਸਹੀ।